ਇੱਧਰ ਆ ਜੀ ਆਂਟੀ ਦੇ ਬੇਟੇ ਹੋਣੀ ਤੇ ਆ ਦੇਖ ਸਕਦੇ ਜੇ ਸੱਟ ਵੀਰ ਨੂੰ ਲੱਗੀ ਆ, ਕੋਈ ਇਦਾਂ ਨਹੀਂ ਆ ਵੀ ਆਂਟੀ ਉਦਾਂ ਕਹਿਣ ਡੇ ਆ। ਤੇ ਇੱਧਰ ਆ ਜੀ ਇਹਨਾਂ ਦੇ ਬੱਚੇ। ਤੇ ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ, ਸਤਿ ਸ਼੍ਰੀ ਅਕਾਲ।
ਪੈਰੀਂ ਪੈਂਦੇ ਆ ਜੀ, ਪੈਰੀਂ ਪੈਂਦੇ ਆ।
ਜੀਂਦੇ ਰਹੋ, ਜੀਂਦੇ ਰਹੋ।
ਤੇ ਆਂਟੀ ਜੀ, ਇੰਨੀ ਠੰਡ ਦੇ ਵਿੱਚ ਤੁਸੀਂ ਬੜੇ ਨਿਰਾਸ਼ ਜਿਹੇ ਹੋ ਕੇ ਬੈਠੇ ਜੇ, ਕੀ ਚੱਕਰ ਜੇ?
ਕੀ ਕਰੇ, ਗਾਹਕਾਂ ਨੂੰ ਉਡੀਕੀ ਦਾ, ਗਾਹਕ ਆਉਂਦੇ ਨਹੀਂ ਭੈਣ ਭਰਾ, ਅਜੇ ਤੱਕ ਕੋਈ ਓਨਾ ਕੰਮ ਨਹੀਂ ਵਧਿਆ ਕੋਈ।
ਅੱਛਾ ਜੀ।
ਬਣਾ ਕੇ ਤੇ ਲੈ ਕੇ ਗਏ ਵੀਡੀਓ ਦੋ ਤਿੰਨ।
ਮੇਨ ਕਸਟਮਰ ਜਿਹੜੇ ਨਹੀਂ ਆਉਣ ਡੇ ਜੀ?
ਅਜੇ ਨਹੀਂ ਓਨੇ ਆ ਰਹੇ।
ਤੇ ਇਹ ਕੀ ਤੁਸੀਂ ਸੇਲ ਕਰਦੇ ਜੇ?
ਇਹ ਵੜਾ ਪਾਓ ਆ ਬੰਬੇ ਦਾ।
ਵੜਾ ਪਾਓ।
ਹਾਂਜੀ।
ਤੇ ਇਹ ਆਂਟੀ ਜੀ, ਉਮਰ ਕਿੰਨੀ ਜੇ? ਪਹਿਲਾਂ ਉਮਰ ਦੱਸੋ ਜੀ ਆਪਣੀ।
ਉਮਰ ਮੇਰੀ 65 ਸਾਲ।
65 ਸਾਲ।
ਹਾਂਜੀ।
ਤੇ ਇੰਨੀ ਉਮਰ ਦੇ ਵਿੱਚ ਇਹ ਤੁਸੀਂ ਇੰਨੀ ਠੰਡ ਦੇ ਵਿੱਚ, ਟਾਈਮ ਵੇਖੋ ਵੀ 8 ਵੱਜ ਗਏ ਆ, ਤੇ ਇੰਨੀ ਠੰਡ ਦੇ ਵਿੱਚ ਤੁਸੀਂ ਇਹ ਬੈਠੇ ਜੇ, ਤੇ ਕੀ ਇਦਾਂ ਦਾ ਲੋੜ ਪੈ ਗਈ ਜੀ ਤੁਹਾਨੂੰ?
ਲੋੜ ਮਜਬੂਰੀ, ਬੇਟਾ ਮੇਰਾ ਇੱਕੋ ਹੀ ਆ, ਉਹ ਠੀਕ ਨਹੀਂ। ਅੰਕਲ ਤੁਹਾਡੇ ਹੈ ਨਹੀਂ, 15-16 ਸਾਲ ਹੋ ਗਏ ਉਹਨਾਂ ਨੂੰ। ਤੇ ਬੱਚਾ ਠੀਕ ਨਹੀਂ ਰਹਿੰਦਾ, ਉਹਦੀ ਡਿਸਕ ਦੀ ਪ੍ਰੋਬਲਮ, ਸਬਜ਼ੀ ਦਾ ਕੰਮ ਕਰਦਾ ਸੀ ਪਹਿਲਾਂ ਉਹ।
ਵਾਹਿਗੁਰੂ ਵਾਹਿਗੁਰੂ।
ਤੇ ਤੋੜਾ ਚੁੱਕਿਆ 75 ਕਿੱਲੋ ਦਾ ਅਦਰਕ ਦਾ।
ਅੱਛਾ।
ਉਹ ਭਈਏ ਨੂੰ ਆਖਿਆ ਹੱਥ ਪਵਾ, ਉਹਨੇ ਚੱਜ ਨਾਲ ਹੱਥ ਨਹੀਂ ਪਵਾਇਆ।
ਠੀਕ ਆ ਜੀ।
ਤੇ ਆਪ ਹੀ ਝੋਕਾ ਮਾਰ ਕੇ ਚੁੱਕਣ ਲੱਗਾ, ਮੈਂ ਮਣਕੇ ਘਰੇ ਸੋਟੀ ਨਾਲ ਵਿਚਾਰਾ ਤੁਰਦਾ ਹੋਣਾ, 1.5 ਸਾਲ ਹੋ ਗਿਆ ਉਹਨੂੰ।
ਤੇ ਉਹ ਵੀ ਘਰੇ ਹੁੰਦੇ ਆ ਜੀ? ਵਾਹਿਗੁਰੂ ਵਾਹਿਗੁਰੂ। ਤੇ ਆਪਣਾ ਕਿੱਦਾਂ ਇਲਾਜ ਚੱਲਣ ਡਿਆ ਉਹਨਾਂ ਦਾ, ਕਿਵੇਂ?
ਇਲਾਜ ਬੇਟੀ ਮੇਰੀ ਕਰਾਉਂਦੀ ਥੋੜਾ ਬਹੁਤਾ, ਇੱਥੇ ਕਿਰਾਏ ਤੇ ਰਹਿੰਦੇ, ਮਕਾਨ 5000 ਕਿਰਾਇਆ, ਉਹ ਵੀ ਉਹੀ ਦਿੰਦੀ।
ਠੀਕ ਆ ਜੀ।
1.5 ਸਾਲ ਹੋ ਗਿਆ ਮੈਨੂੰ ਤਾਂ, ਅਜੇ 20-22 ਦਿਨ ਹੀ ਹੋਏ ਸ਼ੁਰੂ।
20-22 ਦਿਨ ਹੋ ਗਏ ਨਾ ਤੁਹਾਨੂੰ।
ਹਾਂਜੀ।
ਇਹ ਆਂਟੀ, ਕੀ ਵੈਰਾਈਟੀ ਰੱਖੀ ਜੇ ਤੁਸੀਂ ਇੱਥੇ?
ਇਹ ਵੜਾ ਪਾਓ ਆ।
ਵੜਾ ਪਾਓ।
ਹਾਂਜੀ, ਇਹ ਵੜਾ ਹੈ।
ਅੱਛਾ ਜੀ, ਇਹ ਤੁਸੀਂ ਘਰੋਂ ਬਣਾ ਕੇ ਤਿਆਰ ਕਰਕੇ ਲਿਆਉਂਦੇ ਜੇ?
ਹਾਂਜੀ, ਘਰੋਂ ਵੀ ਲੈ ਆਉਣੀ ਆ ਕਈ ਵਾਰ, ਕੱਚੇ ਇੱਥੇ ਲੈ ਆਉਣੀ।
ਆਂਟੀ, ਇਹੀ ਕੰਮ ਕਿਉਂ ਸੋਚਿਆ ਤੁਸੀਂ ਵੀ ਜਾਂ ਹੋਰ ਕੋਈ ਨਹੀਂ ਕਿਉਂ ਨਹੀਂ ਕੀਤਾ ਆਪਣਾ ਵੜਾ ਪਾਓ ਦਾ ਹੀ?
ਗੰਢਾ ਆਲੂ ਪਿਛਲੀਆਂ ਗਰਮੀਆਂ ਮੈਂ ਮਹੀਨਾ ਕੁ ਵੇਚਿਆ ਸੀ ਤੇ ਉਹ ਵਜਨ ਜ਼ਿਆਦਾ, ਗਲੀ ਗਲੀ ਫਿਰਨਾ ਪੈਂਦਾ ਸੀ।
ਅੱਛਾ ਜੀ।
ਖਿੱਚਿਆ ਨਹੀਂ ਜਾਂਦਾ, ਮੁੜ ਕੇ ਫਿਰ ਮੈਂ ਬਿਮਾਰ ਹੋ ਗਈ, ਸ਼ੂਗਰ ਵੱਧ ਗਈ ਸੀ।
ਠੀਕ ਆ ਜੀ।
ਬੁਖਾਰ ਚੜ੍ਹਦਾ ਰਿਹਾ ਮਹੀਨਾ।
ਠੀਕ ਆ ਜੀ।
ਫਿਰ ਬੇਟੀ ਮੇਰੀ ਆਂਹਦੀ ਵੀ ਤੂੰ ਮੰਮੀ ਆ।
ਤੇ ਇਹ ਮੇਨ ਤੁਸੀਂ ਆਪ ਹੀ ਤਿਆਰ ਕਰਦੇ ਜੇ?
ਆਪ ਹੀ।
ਤੇ ਇਹ ਫਿਲਿੰਗ ਵਿਖਾਓਗੇ ਆਪਣਾ, ਕੀ ਫਿਲਿੰਗ ਇਹਦੀ ਕੀ ਹੁੰਦੀ ਆ, ਫਿਲਿੰਗ ਇਹਦੇ ਵਿੱਚ?
ਇਹਦੇ ਵਿੱਚ ਕੜ੍ਹੀ ਪੱਤੇ ਦਾ ਤੜਕਾ, ਕੜ੍ਹੀ ਪੱਤੇ ਦਾ ਤੜਕਾ ਲਾਈਦਾ ਵਾ। ਇਹ ਆਲੂ ਉਬਾਲ ਕੇ, ਕੜ੍ਹੀ ਪੱਤਾ ਤੇ ਰਾਈ, ਲਸਣ, ਅਦਰਕ, ਇਹਨਾਂ ਚੀਜ਼ਾਂ ਦਾ ਤੜਕਾ ਲੱਗਦਾ ਧਨੀਏ ਦਾ।
ਓਕੇ। ਠੀਕ ਆ ਜੀ।
ਤੜਕਾ ਲਾ ਕੇ ਫੇਰ ਇਹਨੂੰ ਤਿਆਰ ਕਰਕੇ ਫੇਰ ਗੋਲ ਗੋਲ ਵੱਟ ਕੇ।
ਪਾਓ ਕਿਹੜੇ ਰੱਖੇ ਆ ਜੀ ਤੁਸੀਂ ਨਾਲ?
ਇਹ ਕੰਪਨੀ ਦੇ ਵਰਤਦੀ ਮੈਂ।
ਇਹ ਵੀ ਕੰਪਨੀ ਦੇ ਆ ਉਦਾਂ ਹਨਾ?
ਹਾਂਜੀ, ਹਾਂਜੀ।
ਲਓ ਜੀ, ਕਿੱਟੀ ਕੰਪਨੀ ਦੇ ਪਾਓ ਜੇ ਹੈਂ। ਵਧੀਆ ਛੋਟੀ ਜਿਹੀ ਆਂਟੀ ਹੋਣਾਂ ਨੇ ਕਾਰਟ ਤਿਆਰ ਕੀਤੀ ਆ ਜੀ। ਤੇ ਆਂਟੀ, ਤੇਲ ਕਿਹੜਾ ਵਰਤਦੇ ਜੇ ਤੁਸੀਂ?
ਤੇਲ ਪੈਕਟ ਬੰਦ ਹੀ ਵਰਤਦੀ ਆ, ਖੁੱਲ੍ਹਾ ਨਹੀਂ ਮੈਂ ਲਿਆਉਂਦੀ।
ਤੇ ਵਧੀਆ ਸਮਾਨ ਹੁੰਦਾ ਤੁਹਾਡੇ ਕੋਲ ਨਾ?
ਚਟਣੀਆਂ ਮੈਂ ਹੱਥੀਂ ਆਪਣੇ ਤਿਆਰ ਕਰਦੀ।
ਚਟਣੀ ਕਿਹੜੀ ਹੁੰਦੀ ਜੇ?
ਧਨੀਆ ਪੁਦੀਨੇ ਵਾਲੀ, ਇਹਦੇ ਵਿੱਚ ਲਸਣ ਅਦਰਕ ਵੀ ਪੈਂਦਾ, ਧਨੀਆ ਪੁਦੀਨਾ ਵੀ।
ਸਹੀ ਆ ਜੀ, ਸਹੀ ਆ।
ਤੇ ਆਹ ਇਹ ਜਿਹੜੀ ਹੈ ਗੁੜ ਦੀ, ਖੰਡ ਦੀ ਮਿੱਠੀ ਚਟਣੀ, ਇਮਲੀ ਪਾ ਕੇ।
ਵਾਲੀ? ਠੀਕ ਆ ਜੀ।
ਇਹ ਜਿਹੜੀ ਹੈ, ਇਹ ਲਾਲ ਸੁੱਕੀ ਮਿਰਚ।
ਅੱਛਾ ਜੀ।
ਤੇ ਖੋਪੇ ਦੀਆਂ ਗਿਰੀਆਂ।
ਠੀਕ ਆ ਜੀ।
ਮੂੰਗਫਲੀ ਦੀਆਂ ਗਿਰੀਆਂ, ਹੋਰ ਨਾਲ ਮਸਾਲੇ ਚਾਰ ਪੰਜ ਪਾ ਕੇ।
ਸਹੀ ਹੈ।
ਫਿਰ ਇਹ ਵੀ ਖੱਟੀ ਬਣਦੀ ਹੈ।
ਠੀਕ ਆ ਜੀ।
ਇਹ ਸੁੱਕੀ ਹੁੰਦੀ ਆ, ਆਹ ਗਿੱਲੀਆਂ ਦੋਨੋਂ। ਆਹ ਫਰਾਈ ਕੀਤੀ ਹੋਈ ਮਿਰਚ।
ਇਹ ਮਿਰਚ ਹੈਗੀ ਫਰਾਈ ਕੀਤੀ।
ਆਂਟੀ, ਸਮਾਨ ਤੇ ਤੁਸੀਂ ਬਹੁਤ ਵਧੀਆ ਤਿਆਰ ਕੀਤਾ ਜੇ ਤੇ ਸਾਰਾ ਬ੍ਰਾਂਡ ਦਾ ਸਮਾਨ ਆ ਤੇ ਗਾਹਕ ਪਤਾ ਨਹੀਂ ਕਿਉਂ ਨਹੀਂ ਆਉਣ ਡਿਆ। ਤੇ ਬਾਕੀ ਅੰਮ੍ਰਿਤਸਰ ਵਾਸੀਓ, ਆਂਟੀ ਦੀ ਕਹਾਣੀ ਤੁਸੀਂ ਸੁਣੀ ਆ ਇਹਨਾਂ ਕੋਲੋਂ ਤੇ ਆਂਟੀ ਨੂੰ ਲੋੜ ਆ ਜੀ ਆਪਣਾ ਵੇਖ ਲਓ ਵੀ ਫਿਰ ਵੀ ਆਪਣੀ ਮਿਹਨਤ ਕਰਦੇ ਪਏ ਆ ਤੇ ਕਾਟ ਇਹਨਾਂ ਨੇ ਲਾਈ ਆ। 8 ਵਜੇ ਦਾ ਟਾਈਮ ਹੋ ਗਿਆ ਰਾਤ ਦਾ ਤੇ ਫਿਰ ਵੀ ਆਂਟੀ ਹੁਣੀ ਵੇਖ ਲਓ।
9:30, 9:45, 10 ਹੀ ਵੱਜ ਜਾਂਦੇ ਕਈ ਵਾਰ।
10 ਵਜੇ ਤੱਕ ਇੱਥੇ ਹੁੰਦੇ ਜੇ?
10 ਵੱਜ ਜਾਂਦੇ, ਵੱਜ ਜਾਂਦੇ ਆ।
ਤੇ ਆਂਟੀ, ਕੀ ਆਪਣਾ ਤੁਸੀਂ ਅੰਮ੍ਰਿਤਸਰ ਵਾਸੀਆਂ ਨੂੰ ਕੀ ਆਪਣਾ ਸੰਦੇਸ਼ਾ ਦਿਓਗੇ ਜੀ, ਕੀ ਉਹਨਾਂ ਨੂੰ ਅਪੀਲ ਕਰੋਗੇ, ਦੱਸੋ?
ਅਪੀਲ ਕਰਦੇ ਵੀ ਇੱਕ ਵਾਰ ਆਣ ਕੇ ਖਾ ਕੇ ਵੇਖਣ।
ਹਾਂਜੀ।
ਤੇ ਫਿਰ ਦੱਸਣ ਵੀ ਕੀ ਚੀਜ਼ ਹੈ।
ਸਹੀ ਹੈ ਜੀ, ਸਹੀ ਆ।
ਟੇਸਟੀ ਹੈ, ਬਹੁਤ ਟੇਸਟੀ ਬਣਦਾ।
ਦੇਖੋ ਜੀ, ਇੱਕ ਮਾਂ ਦੀ ਪੁਕਾਰ ਆ ਜੀ, ਆਂਟੀ ਹੁਣਾਂ ਨੇ 65 ਸਾਲ ਆਪਣੀ ਉਮਰ ਦੱਸੀ ਆ। ਤੇ ਅੰਮ੍ਰਿਤਸਰ ਵਾਸੀਓ, ਤੇ ਜਰੂਰ ਇੱਥੇ ਆਂਟੀ ਹੁਣਾਂ ਕੋਲ ਰੌਣਕਾਂ ਲਾਓ। ਆਂਟੀ, ਲੋਕੇਸ਼ਨ ਦੱਸੋ ਕਿਹੜੀ ਪੈਂਦੀ ਆ ਜੀ ਇਹ?
ਲੋਕੇਸ਼ਨ ਇਹ ਦਵਾਈਆਂ ਵਾਲਾ ਚੌਂਕ ਪੈਂਦਾ।
ਓਕੇ।
ਤੇ ਸਾਹਮਣੇ ਆਮੀਨਾ ਸਕੂਲ ਹੈ।
ਠੀਕ ਹੈ ਜੀ।
ਆ ਪਿੱਛੇ ਆ ਫੈਕਟਰੀ ਆ ਦਵਾਈਆਂ ਵਾਲੀ ਮਹਿਤਾ।
ਸਹੀ ਹੈ ਜੀ, ਸਹੀ ਆ। ਇਹ ਮਹਿਤਾ ਫੈਕਟਰੀ ਦੇ ਬਿਲਕੁਲ ਸਾਹਮਣੇ ਆਂਟੀ ਹੁਣੀ ਹੁੰਦੇ ਆ ਤੇ ਜਰੂਰ ਇੱਥੇ ਪਹੁੰਚੋ ਜੀ ਤੇ ਆਂਟੀ ਹੁਣਾਂ ਦੀ ਹੈਲਪ ਕਰੋ।
ਪੁਦੀਨਾ ਧਨੀਆ ਚਟਨੀ ਆ ਗਈ, ਇਹ ਮਿੱਠੀ ਚਟਨੀ ਆ ਗਈ।
ਇਹ ਮਿੱਠੀ ਚਟਨੀ ਆ ਗਈ ਜੀ।
ਹਾਂਜੀ, ਇਹ ਸੁੱਕੀ ਗਿਰੀ ਖੋਪੇ ਵਾਲੀ, ਲਾਲ ਮਿਰਚ ਵਾਲੀ।
ਠੀਕ ਹੈ ਜੀ, ਠੀਕ ਹੈ।
ਇਹ ਵੜਾ ਆ ਗਿਆ।
ਇਹ ਆ ਗਿਆ ਜੀ ਵੜਾ, ਇਹ ਨਾਲ ਆ ਗਈ ਜੇ ਮਿਰਚ।
ਆ ਜੋ ਫਰਾਈ ਕੀਤੀ ਮਿਰਚ।
ਵਾਹ ਜੀ ਵਾਹ, ਇਹ ਜੇ ਕਿਸੇ ਨੇ ਮਿਰਚ ਲੈਣੀ ਆ ਤੇ ਨਾਲ ਲੈ ਸਕਦਾ ਤੇ ਨਹੀਂ ਤੇ ਨਹੀਂ। ਕੋਈ ਆਪਣਾ ਫੋਨ ਨੰਬਰ ਦੱਸ ਦਿਓ ਜੀ, ਜੇ ਕਿਸੇ ਨੂੰ ਲੋਕੇਸ਼ਨ ਦਾ ਪਤਾ ਨਾ ਲੱਗੇ। ਤੇ ਇੱਧਰ ਆਂਟੀ ਹੁਣਾਂ ਦਾ ਫੋਨ ਨੰਬਰ ਆ ਜੀ, ਜੇ ਕਿਸੇ ਨੂੰ ਲੋਕੇਸ਼ਨ ਦਾ ਪਤਾ ਲੱਗਦਾ ਆ ਤੇ ਠੀਕ ਆ, ਜੇ ਨਹੀਂ ਲੱਗਦਾ ਤੇ ਆਂਟੀ ਹੁਣਾਂ ਫੋਨ ਤੇ ਸੰਪਰਕ ਕਰ ਸਕਦਾ। ਲਓ ਜੀ, ਇੱਧਰ ਆਂਟੀ ਹੁਣਾਂ ਨੇ ਵੜਾ ਪਾਓ ਤਿਆਰ ਕਰ ਦਿੱਤਾ ਜੇ ਤੇ ਇੱਧਰ ਆ ਜੀ ਵੜਾ ਤੇ ਨਾਲ ਪਾਓ ਤੇ ਨਾਲ ਇਹਨਾਂ ਚਟਨੀ ਲਾਈ ਆ। ਤੇ ਬਾਕੀ ਟੇਸਟ ਚੈੱਕ ਕਰਕੇ ਦੱਸਦੇ ਆ ਕਿਵੇਂ ਦਾ ਟੇਸਟ ਆ। ਆਂਟੀ, ਬਹੁਤ ਵਧੀਆ ਤਿਆਰ ਕੀਤਾ ਜੀ।
Thank you.
ਪੂਰਾ ਕ੍ਰਿਸਪੀ ਆ ਜੀ ਵੜਾ, ਆਂਟੀ ਹੁਣਾਂ ਨੇ ਪੂਰਾ ਕ੍ਰਿਸਪੀ ਬਣਾਇਆ ਤੇ ਉਹ ਵੀ ਕਰਾਰਾ ਆ। ਤੇ ਜਰੂਰ ਇੱਥੇ ਆਓ ਜੀ, ਆਂਟੀ ਹੁਣਾਂ ਕੋਲ ਰੌਣਕਾਂ ਲਾਓ ਤੇ ਬਹੁਤ ਵਧੀਆ ਇਹਨਾਂ ਨੇ ਤਿਆਰ ਕੀਤਾ ਆ। ਜਰੂਰ ਆਂਟੀ ਹੁਣਾਂ ਦੀ ਸਪੋਰਟ ਕਰੋ ਜੀ ਤੇ ਆਂਟੀ ਹੁਣਾਂ ਨੂੰ ਸਪੋਰਟ ਦੀ ਬਹੁਤ ਲੋੜ ਆ। ਉਹਨਾਂ ਤੁਹਾਨੂੰ ਦੱਸਿਆ ਆਪਣੀ ਸਟੋਰੀ ਸਾਰੀ। ਜਰੂਰ ਆਂਟੀ ਹੁਣਾਂ ਕੋਲ ਇੱਥੇ ਰੌਣਕਾਂ ਲਾਓ ਤੇ ਬਾਕੀ ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।